ਲਓ ਜੀ, ਲੋਡ ਹੋ ਗਿਆ ਆਪਣਾ ਖਾਲੀ ਤੇ ਨਵਾਂ ਲੋਡ ਆ ਗਿਆ। ਹੁਣ ਪਾ ਦੇਣੇ ਆਪਾਂ ਚੱਲਦੇ ਉਧਰ ਨੂੰ। ਲੋਡ ਸੁੱਖ ਨਾਲ ਆਇਆ ਆਪਾਂ ਨੂੰ ਐਲ ਏ ਦਾ, ਐਲ ਏ ਜਾਣਾ, ਉੱਥੇ ਸਾਡੇ ਕੋਲ ਸੱਜਣ ਰਹਿੰਦੇ ਆ, ਨਾਲ ਜਾ ਕੇ ਸੱਜਣਾਂ ਨੂੰ ਮਿਲਾਂਗੇ, ਬਵਾਂਗੇ, ਕੋਈ ਦਿਹਾੜੀ ਉੱਥੇ ਕੱਟਾਂਗੇ ਨਾਲ ਕਣਾ। ਫਿਰ ਉਸ ਤੋਂ ਬਾਅਦ ਉੱਥੋਂ ਭਰਾਂਗੇ ਲੋਡ, ਫਿਰ ਵੀ ਨੇ ਕਿੱਧਰ ਨੂੰ ਚੱਲਾਂਗੇ। ਤੇ ਫਿਲਹਾਲ ਕਹਣਾ ਇੱਥੋਂ ਹੀ ਚਾਲੇ ਪਾਉਣ ਦਾ ਜਿਹੜਾ ਵੇਲਾ ਆ ਗਿਆ ਆ। ਆ ਗਏ ਵੀ ਲੋਡਿੰਗ ਕਰਨ। ਦਿਸਣ ਦੇ ਆ ਲੂਣ ਦੇ ਢੇਲੇ, ਢੇਰ, ਸੋਰੀ, ਢੇਲੇ ਆਖਣ ਦੇ ਆ। ਲੂਣ ਕਰਨਾ ਲੋਡ ਆਪਾਂ ਇੱਥੋਂ ਤੇ ਜਾਣਾ ਕੈਲੀਫੋਰਨੀਆ। ਚੈੱਕ ਇਨ ਕਰਾ ਲਈ ਜਾਂਦੇ ਬਈ ਵੇਟ ਕਰੋ। ਹੁਣ ਵੇਖਦੇ ਆ ਕਿੰਨੀ ਕੁ ਦੇਰ ਲਾਉਂਦੇ ਨੇ। ਸਾਡੇ ਨਾਲ ਤੇ ਉਹ ਬਣੀ ਜਿਹੜੀ ਕਿਸੇ ਨਾਲ ਨਾ ਬਣੇ। ਆਪਾਂ ਗਏ ਹਾਂ ਲੋਡ ਚੁੱਕਣ ਤੇ ਲੋਡ ਕੈਂਸਲ ਹੋ ਗਿਆ। ਦੋ ਲੋਡ ਅੱਜ ਦੀ ਦਿਹਾੜੀ 'ਚ ਹੀ ਦੋ ਲੋਡ ਕੈਂਸਲ ਹੋ ਗਏ। ਸਵੇਰੇ ਇੱਕ ਹੋ ਗਿਆ, ਇੱਕ ਹੁਣ ਹੋ ਗਿਆ। ਹੁਣ ਆਇਆ ਤੇ ਲੱਭਦੇ ਆ, ਇਹ ਵੀ ਲੱਭਦੇ ਆ ਨਾ ਨੌਂ ਦਾ ਪੰਪ ਨਾ। ਇੱਥੇ ਆਏ, ਸ਼ਾਵਰ ਲਿਆ, ਕੇਸੀ ਇਸ਼ਨਾਨ ਕੀਤਾ ਤੇ ਹੁਣ ਆਪਣਾ ਸਲਾਹ ਇਹ ਵੀ ਖਾ ਕੇ ਪ੍ਰਸ਼ਾਦੇ ਤੇ ਸੋ ਜਾਣਾ। ਸਵੇਰੇ ਆ ਜਾਣਾ ਸੱਤ ਅੱਠ ਵਜੇ ਲੋਡ, ਫਿਰ ਆਪਾਂ ਤੁਰਨ ਵਾਲੇ ਬਣਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ। ਤੇ ਆਪਾਂ ਕੱਲ ਲੋਡ ਹੋ ਗਏ ਕੈਂਸਲ, ਦੋ ਲੋਡ ਕੈਂਸਲ ਹੋਏ ਕੱਲ, ਬਹੁਤ ਮਾੜੀ ਹੋਈ ਸਾਡੇ ਨਾਲ। ਤੇ ਹੁਣ ਆਪਾਂ ਲੋਡ ਇੱਕ ਮਿਲਿਆ ਤੇ ਇਦਾਂ ਖਿਲਾਰ ਛੜਿਆ ਇੱਥੇ, ਤੇ ਹੁਣ ਹੀ ਅੰਦਰੋਂ ਆਣਗੇ, ਉੱਥੇ ਦਿਸਣੇ ਕੋ ਨਹੀਂ ਹੈਗੇ। ਤੇ ਐਦਾਂ ਬੈਗ ਪਏ ਆ, ਉਹ ਬੈਗ ਆਣੇ ਆ ਇਹਨਾਂ ਕੋਲ ਤੇਈ ਤੇ ਉਹਦਾ ਵਜਨ ਏ ਸੰਤਾਲੀ ਟੋਟਲ ਹਨਾ। ਤੇ ਉਹ ਮੈਂ ਹੁਣ ਤਾਂ ਹੀ ਉਹਨਾਂ ਨਾਲ ਗੱਲ ਕੀਤੀ ਸੀ ਵੀ ਪਹਿਲਾਂ ਮੈਂ ਲੋਡ ਸਿਕਿਉਰ ਕਰਾਂਗਾ। ਟਾਇਰ ਤੇ ਲੱਗਿਆ ਦਾਬ ਮਾਰਨ ਓਏ, ਟਾਇਰ ਤੇ ਲੱਗਿਆ ਖਾਣ, ਮਰ ਜਾਣਾ। ਆਹ ਕੀ ਕਰਨ ਡਿਆ ਏ? ਆਹ ਵੇਖ, ਤੇ ਧਿਆਨ ਨਹੀਂ ਦਿੱਤਾ। ਹੂੰ।
ਵਾਹ ਜੀ ਵਾਹ, ਮੈਂ ਨਾ ਐਡਾ ਸੋਹਣਾ ਮੈਂ ਨਾ ਇਲਾਕਾ। ਤੇ ਆ ਸਿੰਗਲ ਜਿਹਾ ਪੁਲ ਜਿਹੜਾ ਪਾਰ ਕੀਤਾ ਨਾ, ਮੇਰਾ ਦਿਲ ਤੇ ਬੜਾ ਕਰੇ ਮੈਂ ਕਿਹਾ ਇੱਥੇ ਰੋਕ ਕੇ ਨਾ ਤੇ ਥੋੜੀ ਕੁ ਦੇਰ ਕੋਈ ਵੀਡੀਓ ਬਣਾਈਏ, ਕੋਈ ਫੋਟੋਆਂ ਖਿੱਚੀਏ, ਪਰ ਇਹ ਨਾ ਰੋ ਆਪਣਾ ਪੁਲ ਜਿਹੜਾ ਹੈ ਹੀ ਸਿੰਗਲ ਜਿਹਾ ਸੀ। ਮਾੜੀ ਮੋਟੀ ਜੇ ਕਿਤੇ ਜਗ੍ਹਾ ਹੁੰਦੀ ਨਾ ਤੇ ਮੈਂ ਜਿੱਥੇ ਜ਼ਰੂਰ ਰੁਕਣਾ ਸੀ। ਬਹੁਤ ਸੋਹਣਾ ਬਣਿਆ ਹੋਇਆ, ਐਡਾ ਸੋਹਣਾ ਇਲਾਕਾ, ਮੈਂ ਨਾ ਆਨੰਦ ਆ ਗਿਆ ਬਿਲਕੁਲ ਹੀ।
ਥੱਲੇ ਕਿਸ਼ਤੀਆਂ ਕੁਸ਼ਤੀਆਂ ਵੀ ਚੱਲਣ ਦਈਆਂ ਨੇ ਤੇ ਨਾਲ ਪਹਾੜ ਤੇ ਪਹਾੜਾਂ ਦੇ ਨਾਲ ਨਾਲ ਨਦੀ। ਤੇ ਆਪਾਂ ਉਹ ਜਿੱਥੇ ਪੱਖੇ ਨੇ ਨਾ, ਉਹ ਐ ਚੜ੍ਹ ਜਾਣਾ ਹੁਣ ਆਪਾਂ ਉਹ ਤਾਂ ਨੂੰ, ਤੇ ਉਹ ਉੱਥੋਂ ਫਿਰ ਆਪਣਾ ਰੋਡ ਲੈ ਕੇ ਤੇ ਨਿਕਲੀ ਜਾਣਾ ਆਪਾਂ ਲੈ ਕੇ ਰੱਬ ਦਾ ਨਾਂ ਹੌਲੀ ਹੌਲੀ, ਤੇ ਅਗਾਂਹ ਨੂੰ ਆਪਾਂ ਤੁਰਦੇ ਰਵਾਂਗੇ ਤੇ ਨਾਲ ਨਾਲ ਤੁਹਾਨੂੰ ਵਿਖਾਉਂਦੇ ਜਾਵਾਂਗੇ ਵੀ ਕੀ ਕੁਛ ਹੈਗਾ ਤੇ ਕੀ ਕੁਛ ਨਹੀਂ ਅੱਗੇ। ਤੇ ਫਿਲਹਾਲ ਤੇ ਕਹਿਣਾ ਇੱਥੋਂ ਆਪਾਂ ਨਿਕਲੀਏ, ਦਿਲ ਤੇ ਨਹੀਂ ਕਰਦਾ। ਇੱਧਰਲੀ ਸਾਈਡ ਨਾ, ਸੱਜੀ ਸਾਈਡ ਵੀ ਇੱਕ ਜਗ੍ਹਾ ਹੈਗੀ ਸੀ, ਉੱਥੇ ਪਰ ਕਾਰਾਂ ਕੂਰਾਂ ਖੜੀਆਂ ਹਨ, ਮੰਨ ਲਓ ਟਰੱਕ ਦੀ ਜਗ੍ਹਾ ਨਹੀਂ ਸੀ। ਟਰੱਕ ਦੀ ਜਗ੍ਹਾ ਹੁੰਦੀ ਮੈਂ ਪੱਕਾ ਸੌ ਪਰਸੈਂਟ ਇੱਥੇ ਰੁਕਣਾ ਹੀ ਰੁਕਣਾ ਸੀ।
ਲੈ ਵੀ ਆਪੇ ਜਮਾ ਐਂਡ ਤੇ ਆਇਆ ਪਿਆ ਸੀ ਕੰਮ ਤੇ ਜਮਾ ਨੇੜੇ ਲੱਗ ਗਈ ਤੇਲ ਵਾਲੀ ਸੂਈ। ਤੇ ਇੰਨਾ ਸ਼ੁਕਰ ਏ ਵੀ ਪੰਪ ਲੱਭ ਗਿਆ ਆਪਾਂ ਨੂੰ। ਪਾਇਲਟ ਦਾ ਤਾਂ ਨਹੀਂ ਆਇਆ, ਚਲੋ ਈ ਜ਼ੈਡ ਦਾ ਆ ਗਿਆ। ਇੱਥੇ ਮੈਂ ਆ ਇੱਥੇ ਸਗੋਂ ਤਿੰਨ ਡਾਲਰ ਸਸਤਾ ਹੀ ਲੱਗਾ ਪਾਇਲਟ ਨਾਲੋਂ। ਉਹ ਸੌਰੀ, ਤਿੰਨ ਡਾਲਰ ਨਹੀਂ, ਤਿੰਨ ਸੈਂਟ, ਤਿੰਨ ਸੈਂਟ ਨਾ ਇੱਥੇ ਸਸਤਾ ਹੈ। ਅੱਗੇ ਇੱਕ ਹੈਗਾ ਪੰਪ ਤੇ ਉੱਥੋਂ ਤੱਕ ਤੇ ਨਹੀਂ ਸੀ ਜਾਣਾ, ਕਿਉਂਕਿ ਜਦੋਂ ਲਾਈਟ ਆ ਗਈ ਸੀ ਲੋ ਫਿਊਲ ਦੀ, ਉੱਥੋਂ ਪੰਪ ਸੀ ਨੱਬੇ ਕੁ ਮੀਲਾਂ, ਚੱਲ ਜਾਣਾ ਸੀ, ਪਰ ਇੱਕ ਰਿਸਕ ਜਿਹਾ ਰਹਿ ਜਾਂਦਾ ਹਨਾ ਵੀ ਖੋਰੇ ਜਾਏਗਾ ਜਾਂ ਨਹੀਂ ਜਾਏਗਾ। ਵੈਸੇ ਸੌ ਕੁ ਮੀਲਾਂ ਤੱਕ ਤੇ ਪਹਿਲਾਂ ਵੀ ਖੜਿਆ ਹੋਇਆ ਇੱਕ ਵਾਰੀ, ਤੇ ਪਰ ਉਹ ਫਿਰ ਵੀ ਨਾ ਡਰ ਜਿਹਾ ਲੱਗਾ ਰਹਿੰਦਾ। ਤੇ ਆ ਸ਼ੁਕਰ ਏ ਆ ਗਿਆ ਪੰਪ ਤੇ ਇੱਥੋਂ ਪਵਾਉਂਦੇ ਆ ਤੇਲ। ਲੈ ਵੀ ਹੁਣ ਬੇਫਿਕਰ ਜਿਹੇ ਹੋ ਗਏ ਹਾਂ ਆਪਾਂ, ਪੰਪ ਮਿਲ ਗਿਆ। ਤੇ ਕਰ ਲੈਂਦੇ ਆ ਸਲਾਹ, ਕੀ ਪਤਾ ਸੌ ਵੀ ਇੱਥੇ ਜਾਈਏ, ਕਿਉਂਕਿ ਅੱਗੇ ਸਫ਼ਰ ਰਹਿ ਗਿਆ ਆਪਣਾ ਢਾਈ ਕੁ ਸੌ ਮੀਲਾਂ, ਦੋ ਸੌ ਛਿਆਨਵੇਂ। ਤੇ ਚਲੋ ਵੇਖਦੇ ਹਾਂ, ਕਰਦੇ ਹਾਂ ਸਲਾਹ ਜੀ ਕੀ ਬਣਦਾ।
ਆਪਾਂ ਵਾੜਿਆ ਇੱਥੇ ਟਰੱਕ ਅੰਦਰ ਤੇ ਮੈਂ ਕਿਹਾ ਚੱਲ ਵੀ ਤੇਲ ਪਵਾਉਂਦੇ ਆ, ਪਰ ਇੱਥੇ ਸਮਝ ਨਹੀਂ ਲੱਗੀ ਵੀ ਬਣਿਆ ਕੀ ਆ। ਤੇ ਜਾ ਕੇ ਪੰਪ ਤੇ ਲਾਇਆ, ਪੰਪ ਤੇ ਲਾਇਆ, ਮੈਂ ਚਾ ਉੱਥੇ ਇੱਕ ਆਪਣੇ ਕੋਲ ਐਪਲੀਕੇਸ਼ਨ ਐਪਲੀਕੇਸ਼ਨ 'ਤੇ ਕੋਡ ਜਨਰੇਟ ਹੁੰਦਾ ਤੇ ਕੋਡ ਹੀ ਨਹੀਂ ਜਨਰੇਟ ਹੋਇਆ, ਰੱਬ ਜਾਣੇ ਕੀ ਬਣਿਆ। ਤੇ ਆਪਾਂ ਨੂੰ ਤੇ ਇੱਥੋਂ ਨਿਕਲਣਾ ਪੈਣਾ, ਤੇਲ ਜਮ੍ਹਾਂ ਪੂਰਾ ਪੂਰਾ ਮੇਰੇ ਹਿਸਾਬ ਨਾਲ ਤੇ ਟਰੱਕ ਬੰਦ ਹੋਏਗਾ ਹੋਏਗਾ। ਤੇ ਹੈ ਕੰਮ ਔਖਾ ਹੀ ਏ, ਬਾਕੀ ਵੇਖੋ ਕੀ ਬਣਦਾ, ਮਹਾਰਾਜ ਕਰੂ ਕਿਰਪਾ ਜੇ ਅੱਪੜ ਜਾਈਏ ਟਿਕਾਣੇ ਦੇ ਉੱਤੇ। ਤੇ
ਲੋ ਜੀ, ਚੱਕਰ ਇਹ ਪੈ ਗਿਆ ਬਈ ਆ ਇੱਥੇ ਤੇਲ ਤਕਰੀਬਨ ਵੈਸੇ ਚੱਲ ਜਾਂਦਾ। ਇਹਨਾਂ ਕੋਲ ਜਿੱਥੋਂ ਆਪਾਂ ਤੇਲ ਜਿਵੇਂ ਪਵਾਉਂਦੇ ਆ ਨਾ ਐਪਲੀਕੇਸ਼ਨ ਦੇ ਰਾਹੀਂ, ਤੇ ਇੱਥੇ ਕੋਡ ਨਹੀਂ ਜਨਰੇਟ ਹੋਣ ਦਿਆ ਉਸ ਐਪਲੀਕੇਸ਼ਨ ਦਾ। ਉਹ ਚੱਕਰ ਪੈ ਗਿਆ ਤੇ ਜਾਣਾ ਆਪਾਂ ਨੂੰ ਉੱਥੇ ਅੱਗੇ ਹੀ ਪੈਣਾ ਹੁਣ ਅਗਲੇ ਪੰਪ ਤੇ ਹੀ। ਵੇਖੋ ਮਹਾਰਾਜ ਦਾ ਲੈ ਕੇ ਨਾਂ ਤੁਰਦੇ ਆ।
ਲੈ ਵੀ ਰਾਤੀ ਨਾ ਕਲੋਲ ਬੜੀ ਤਕੜੀ ਹੋ ਗਈ। ਕਲੋਲ ਕੀ ਹੋ ਗਈ,
ਤੇ ਪਹਿਲਾਂ ਤੁਹਾਨੂੰ ਆਹ ਨਾ ਕੈਨੀਆਂ ਪਈਆਂ ਤਿੰਨ ਤੇ ਦੋ ਪਈਆਂ ਨੇ ਅੰਦਰ ਅਜੇ ਡੀਜ਼ਲ ਦੀਆਂ ਭਰੀਆਂ। ਮੈਂ ਮਾਲਕ ਨੂੰ ਕਿਹਾ, ਮੈਂ ਕਿਹਾ ਵੀ ਪਿੱਛੇ ਪੰਪ ਰਹਿ ਗਿਆ ਵੀਹ ਤੀਹ ਮੀਲਾਂ ਤੇ ਉਹ ਸਟੇਟ ਚੋਂ ਤੇਲ ਨਹੀਂ ਸੀ ਪਵਾਉਣਾ ਕੈਲੀਫੋਰਨੀਆ ਚੋਂ, ਤੇ ਮੈਂ ਕਿਹਾ ਉੱਥੋਂ ਆਪਾਂ ਤੇਲ ਪਵਾ ਲਈਏ ਥੋੜਾ ਜਿਹਾ, ਵੀ ਅਗਲਾ ਪੰਪ ਜੇ ਅੱਸੀ ਮੀਲਾਂ ਨੱਬੇ ਮੀਲਾਂ ਅੱਗੇ ਆ। ਉਹ ਆਂਦਾ ਨਹੀਂ ਨਹੀਂ ਲੋੜ ਹੀ ਨਹੀਂ ਹੈਗੀ। ਮੈਂ ਕਿਹਾ ਵੀ ਉਹ ਸ਼ੋਅ ਕਰ ਗਈ ਆ ਬਈ ਲੋ ਲੈਵਲ ਦੀ ਆ ਗਈ, ਕੀ ਨਾਂ ਲਈਦਾ, ਲੋ ਫਿਊਲ ਦਾ ਆ ਗਿਆ ਪੋਪਅਪ ਸਕਰੀਨ ਤੇ ਬਈ ਮਤਲਬ ਰਿਜ਼ਰਵ ਲੱਗ ਗਿਆ। ਆਂਦਾ ਕਦੋਂ ਲੱਗਾ? ਮੈਂ ਕਿਹਾ ਹੁਣੇ ਲੱਗਾ। ਤੇ ਆਂਦਾ ਪੰਪ, ਮੈਂ ਕਿਹਾ ਵੀ ਅੱਸੀ ਮੀਲਾਂ। ਆਂਦਾ ਨਾ ਨਾ ਲੋੜ ਹੀ ਕੋਈ ਨਹੀਂ ਹੈਗੀ, ਆਰਾਮ ਨਾਲ ਤੂੰ ਤੁਰਿਆ ਰਹਿ ਤੁਰਿਆ ਰਹਿ। ਤੇ ਆਂਦਾ ਵੀ ਇਹ ਡੇਢ ਸੌ ਮੀਲਾਂ ਜਾਏਗਾ। ਮੈਂ ਕਿਹਾ ਠੀਕ ਆ। ਉਹ ਡੇਢ ਸੌ ਕੀ ਜਾਣਾ ਸੀ, ਮੈਂ ਰਹਿ ਗਿਆ ਪੰਪ ਤੋਂ ਸੱਤ ਮੀਲਾਂ ਤੇ ਟਰੱਕ ਬੰਦ ਹੋ ਗਿਆ। ਬੰਦ ਹੋ ਗਿਆ। ਮੈਂ ਫੋਨ ਲਾਇਆ, ਮੈਂ ਕਿਹਾ ਬੰਦ ਹੋ ਗਿਆ। ਆਂਦਾ ਨਹੀਂ ਇਵੇਂ ਕਿਵੇਂ ਬੰਦ ਹੋ ਗਿਆ? ਮੈਂ ਕਿਹਾ ਇਵੇਂ ਕਿਵੇਂ ਨਹੀਂ ਹੋ ਗਿਆ, ਹੋ ਗਿਆ ਜਾਣਾ। ਤੇ ਉਹਨੂੰ ਫਿਰ ਕਰ ਕਰਾ ਕੇ ਤੇ ਫੇਰ ਗਿਆ ਉੱਥੇ ਪੰਪ ਤੇ, ਉਬਰ ਕਰਾਈ, ਉਬਰ ਕਰਾ ਕੇ ਪੰਪ ਤੇ ਗਿਆ। ਉੱਥੋਂ ਪੰਜ ਨਵੀਆਂ ਗੈਲਣਾਂ ਲਈਆਂ, ਪੰਜ ਪੰਜ ਗੈਲਣ ਦੀਆਂ ਪੀਪੀਆਂ ਲਈਆਂ ਆਪਣਾ ਪੰਜ, ਉਹਨਾਂ ਦੇ ਤੇਲ ਦੀਆਂ ਭਰਾਈਆਂ, ਤੇਲ ਭਰਾ ਕੇ ਫਿਰ ਵਾਪਸ ਆਇਆ। ਵਾਪਸ ਆ ਕੇ ਤੇਲ ਤੂਲ ਪਾ ਕੇ, ਚੱਲ ਇੰਨਾ ਸ਼ੁਕਰ ਸੀ ਵੀ ਹਵਾ ਨਹੀਂ ਲਿਆ ਟਰੱਕ, ਮਤਲਬ ਜਦੋਂ ਇੱਕ ਝਟਕਾ ਜਿਹਾ ਵੱਜਾ ਤੇ ਮੈਂ ਫਟਾਫਟ ਨਾਲ ਹੀ ਸਾਈਡ ਦੱਬ ਗਈ ਤੇ ਆਪ ਹੀ ਬੰਦ ਕਰਤਾ, ਜੇ ਹਵਾ ਲੈ ਜਾਂਦਾ ਚੱਲ ਫਿਰ ਪੰਪ ਪੁੰਪ ਮਾਰਨੇ ਪੈਣੇ ਹਨ। ਤੇ ਉਹ ਚੱਲ ਗਿਆ ਕੰਮ। ਤੇ ਉਹ ਆ ਵੀ ਕਦੀ ਕਦਾਰ ਨਾ ਮਾਲਕਾਂ ਨੂੰ ਆਖਿਆ, ਮਾਲਕ ਆਪਣੇ ਆਪ ਨੂੰ ਕਹਿ ਸਕਦਾ ਵੀ ਨਹੀਂ ਇਹਨਾਂ ਨੂੰ ਨਹੀਂ ਪਤਾ ਹੈਗਾ। ਪਰ ਇਹ ਆ ਵੀ ਇਹ ਦੂਜੇ ਡਰਾਈਵਰਾਂ ਲਈ ਵੀ ਨਸੀਹਤ ਆ ਵੀ ਤੁਹਾਨੂੰ ਜੇ ਸ਼ੱਕ ਲੱਗਦਾ ਇਵੇਂ ਦਾ ਤੇ ਮਾਲਕ ਨੂੰ ਦੱਸ ਦਿਆ ਕਰੋ ਵੀ ਆਹ ਚੱਕਰ ਏ। ਜਦੋਂ ਫਿਰ ਕੰਮ ਵਿਗੜ ਜੇ ਨਾ ਤੇ ਅਗਲੇ ਨੇ ਆਪ ਆਖਿਆ ਹੁੰਦਾ, ਫਿਰ ਆਪਣਾ ਕਸੂਰ ਨਹੀਂ ਨਿਕਲਦਾ। ਤੇ ਐਦਾਂ ਹੀ ਆਪਣੇ ਨਾਲ ਬਣਿਆ ਤੇ ਆਪਣਾ ਕਸੂਰ ਨਹੀਂ ਨਿਕਲਿਆ, ਨਹੀਂ ਉਹਦਾ ਸਾਰੀ ਗੱਲ ਆਪਣੇ ਤੇ ਆ ਪੈਣੀ ਸੀ। ਮੈਂ ਨਾ ਆ ਇੱਧਰੋਂ ਆਏ ਆ ਨਾ ਜਿੱਧਰੋਂ ਜੰਗਲ ਬੜਾ ਏਡਾ ਸੋਹਣਾ ਜੰਗਲ ਹੈ ਨਾ ਸਾਰਾ, ਇੱਧਰ ਨਾਲ ਹੀ ਪਰਲੀ ਸਾਈਡ ਝੀਲ ਏ, ਆਪਾਂ ਇੱਧਰਲੀ ਸਾਈਡ ਤੇ ਆ, ਝੀਲ ਪਰਲੀ ਸਾਈਡ ਤੇ ਆ। ਤੇ ਮੌਸਮ ਬੜਾ ਘੈਂਟ, ਮੌਸਮ ਤੇ ਚੱਲ ਘੈਂਟ ਹੈਗਾ ਗਾ, ਹਰਿਆਲੀ ਬੜੀ ਆ। ਮੰਨ ਲਾ ਵੀ ਜਿਉਂ ਅਮਰੀਕਾ ਆਏ ਆ ਇੰਨੀ ਹਰਿਆਲੀ ਬਸ ਓਰੇਗਨ ਚ ਵੇਖੀ ਆ ਵੀ ਓਰੇਗਨ ਜਿਹੜੀ ਸਟੇਟ ਆ ਇਹਦੇ ਉੱਤੇ ਕੈਲੀਫੋਰਨੀਆ ਦੇ। ਤੇ ਮੈਂ ਕਦੇ ਦਾ ਵੇਖਣ ਦਿਆ, ਮੈਂ ਕਿਤੇ ਜਗ੍ਹਾ ਮਿਲ ਜਾ ਚੱਲ ਟਰੱਕ ਖਿਲਾਰ ਦੂੰ, ਨਾਲ ਚਾਹ ਪਾਣੀ ਬਣਾਉਂਦੇ ਆ ਤੇ ਨਾਲ ਖਲੋਵਾਂਗੇ। ਤੇ ਸ਼ੁਕਰ ਏ ਮਹਾਰਾਜ ਦਾ, ਆ ਰਹੀਆਂ ਪੰਜ ਗੈਲਣਾਂ ਜਿਹੜੀਆਂ ਲਈਆਂ ਦਾ ਬਿੱਲ ਤੇ ਉਹ ਮਿਲ ਹੀ ਗਈ ਆਪਾਂ ਨੂੰ। ਚਲੋ ਜੀ ਬਣਾਉਂਦੇ ਆ ਚਾਹ ਪਾਣੀ ਹੁਣ ਜਾ ਕੇ।
ਮਹੀਨਾ ਹੀ ਹੋ ਚੱਲਾ ਸੀ ਪੀ ਪੀ ਕੇ ਕੌਫੀ ਨਾਲ ਕਾਲਜਾ ਮੱਚਿਆ ਪਿਆ ਸੀ, ਤੇ ਅੱਜ ਮਹਾਰਾਜ ਦਾ ਸ਼ੁਕਰ ਏ ਵੀ ਕੋਈ ਭਾਂਡਾ ਮਿਲਿਆ ਤੇ ਚਾਹ ਅੱਜ ਲੱਗੇ ਬਣਾਉਣ। ਉਹ ਕਹਿਣਾ ਸਵਾਦ ਨਹੀਂ ਆਉਂਦਾ ਚਾਹ ਵਾਲਾ ਜਿਹੜਾ ਆਪਣਾ ਕੌਫੀ ਦੇ ਵਿੱਚ ਜਿਹੜਾ ਨਹੀਂ ਬਣਦੀ ਗੱਲ। ਸਿਆਣੇ ਆਂਦੇ ਨਹੀਂ ਹੁੰਦੇ ਵੀ ਜਿਹੜੀ ਵੈਣ ਸਕੀ ਭੈਣ ਨੇ ਪਾਣੇ ਨੇ ਉਹ ਮਾਸੀ ਦੀ ਕੁੜੀ ਤੋਂ ਕਿੱਥੇ ਪੈਂਦੇ ਨੇ। ਉਹ ਗੱਲ ਚਾਹ ਦੀ ਆ।
ਵਾਹਵਾ ਟਾਈਮ ਬਾਅਦ ਨਾ ਮੈਂ ਜਿਹੜਾ ਟਰੱਕ ਪਹਿਲਾਂ ਚਲਾਉਣਾ ਹਾਂ ਤੇ ਸਮਾਨ ਸਾਰਾ ਉਹਦੇ 'ਚ ਰਹਿ ਗਿਆ ਸੀ ਉਸੇ ਟਰੱਕ ਦੇ ਵਿੱਚ। ਤੇ ਚਲੋ ਟਾਈਮ ਲੱਗਾ, ਪਰ ਤਰਲੇ ਮਿੰਨਤਾਂ ਕੱਢ ਕੇ ਉਹ ਡਰਾਈਵਰਾਂ ਦੀਆਂ, ਜਿਹੜੇ ਡਰਾਈਵਰ ਉਹ 'ਚ ਪਹਿਲਾਂ ਲੱਗੇ ਸਨ, ਉਹਨਾਂ ਦੀਆਂ ਤਰਲੇ ਮਿੰਨਤਾਂ ਕੱਢੀਆਂ ਤੇ ਆਪਾਂ ਸਮਾਨ ਆਪਣਾ ਵਾਪਸ ਮੰਗਾ ਲਿਆ। ਭਾਂਡਾ ਢਿੰਡਾ ਸੀ ਜੋ ਸੀ ਆ, ਕੰਬਲ ਕੁੰਬਲ ਸਨ ਵਗੈਰਾ ਸਾਰਾ ਕੁਝ, ਤੇ ਉਹ ਤੋਂ ਵਾਪਸ ਮੰਗਾ ਲਿਆ। ਤੇ ਹੁਣ ਇਹ ਆ ਵੀ ਚੱਲ ਬੰਦਾ ਚਾਹ ਪਾਣੀ ਬਣਾ ਲੈਂਦਾ, ਨਹੀਂ ਤੇ ਚਾਹ ਪਾਣੀ ਤੋਂ ਵੀ ਬਾਹਲੀ ਆਵਾਜ਼ਾਰ ਹੋਇਆ ਸੀ ਕੰਮ, ਤੇ ਚਾਹ ਵੀ ਨਹੀਂ ਸੀ ਬਣਨ ਦੀ। ਤੇ ਆਹ ਭਾਂਡਾ ਚਾਹ ਵਾਲਾ ਆਪਣਾ ਇਹ ਬੜਾ ਮਿਸ ਕੀਤਾ ਇਹਨੂੰ ਵੀ ਆਪਾਂ, ਚਾਹ ਵਾਲੇ ਭਾਂਡੇ ਨੂੰ। ਤੇ ਹੋਰ ਤੇ ਕਰਨਾ ਕੀ ਆ। ਤੇ ਹੁਣ ਆਪਾਂ ਬਣਾਉਂਦੇ ਆ ਚਾਹ, ਤੇ ਚਾਹ ਪੀ ਕੇ ਤੇ ਆਉਂਦੇ ਆ। ਹੁਣ ਟਾਈਮ ਹੈਗਾ ਆਪਣੇ ਕੋਲ, ਬ੍ਰੇਕ ਪਾਈ ਆਪਾਂ ਅੱਧੇ ਘੰਟੇ ਦੀ, ਤੇ ਅੱਧੇ ਘੰਟੇ ਬਾਅਦ ਤੁਰਾਂਗੇ। ਤੇ ਚਲੋ ਜੀ ਬਣਾਈਏ ਚਾਹ ਪਾਣੀ। ਇੱਥੇ ਰੁਕੇ ਆ ਹਾਂ ਮੈਂ ਜੰਗਲ ਵੇਖਣ ਵਾਸਤੇ, ਮੈਂ ਚੱਲ ਜੰਗਲ ਵੇਖਨੇ ਆ, ਬਾਬਾ ਹਰਿਆਲੀ ਜੀ ਆ, ਤੇ ਚਾਹ ਪਾਣੀ ਪੀਨੇ ਆ। ਰੁਕੇ ਤੇ ਹਾਂ ਦਸ ਪੰਦਰਾਂ ਮਿੰਟ ਲਈ, ਤੇ ਦੋ ਕੁ ਰੋਟੀਆਂ ਹਾਲੀਆਂ ਤੇ ਨੀਂਦਰ ਜੀ ਲੱਗ ਗਈ ਮਾੜੀ ਜੀ, ਸੁਸਤੀ ਲੱਗ ਗਈ ਪੈਣ ਰੋਟੀਆਂ ਖਾਣ ਤੋਂ ਬਾਅਦ, ਤੇ ਚਾਹ ਵੀ ਬਣ ਗਈ। ਮੈਂ ਚੱਲ ਮਾੜਾ ਜਿਹਾ ਲੱਕ ਸਿੱਧਾ ਕਰ ਲਾਂ ਤੇ ਫਿਰ ਤੁਰਨਾ ਮੈਂ ਆਰਾਮ ਨਾਲ, ਤੇ ਲੱਕ ਜਿਹਾ ਮਾੜਾ ਸਿੱਧਾ ਕਰ ਲਈਏ ਪੰਦਰਾਂ ਵੀਹ ਮਿੰਟ। ਤੇ ਅਜੇ ਤੁਰਿਆ ਨੂੰ ਵੀ ਕੋਈ ਡੇਢ ਘੰਟਾ ਹੋਇਆ ਸੀ, ਕੋਈ ਏਡਾ ਵੀ ਨਹੀਂ ਕੋਈ ਜ਼ਿਆਦਾ ਸਫ਼ਰ ਕੱਟਿਆ ਹੋਇਆ, ਦੋ ਘੰਟੇ ਹੋਏ ਤੁਰਿਆ ਨੂੰ। ਤੇ ਪੰਦਰਾਂ ਵੀਹ ਮਿੰਟ ਲਈ ਲੰਮਾ ਪਿਆ ਤੇ ਹੁਣ ਉੱਠ ਕੇ ਟਾਈਮ ਵੇਖਿਆ ਤਿੰਨ ਘੰਟੇ ਹੋ ਗਏ ਸੁੱਤਿਆਂ ਨੂੰ, ਅੱਖ ਹੀ ਨਹੀਂ ਖੁੱਲੀ ਹੈਗੀ। ਮੈਂ ਕੋਈ ਹਾਲ ਨਹੀਂ, ਚੱਲ ਇੰਨਾ ਸ਼ੁਕਰ ਵੀ ਰਹਿ ਚੱਲ ਥੋੜਾ ਜਿਹਾ ਗਿਆ ਏ, ਨਹੀਂ ਤੇ ਜਦੋਂ ਖਿੱਚਵਾਂ ਲੋੜ ਹੋਵੇ ਫਿਰ ਸਿਆਪਾ ਪੈ ਜਾਂਦਾ ਇਹੋ ਜਿਹੇ ਮੌਕੇ ਤੇ। ਤੇ ਤਿੰਨ ਘੰਟੇ ਮੈਂ ਹਾਲਾ ਮੈਂ ਇੱਕੋ ਦਮ ਵੇਖਿਆ, ਮੈਂ ਕਿਹਾ ਕੀ ਹੋ ਗਿਆ, ਟਾਈਮ ਵੀ ਬੜਾ ਚਾ ਆਪਣਾ ਅੱਜ ਬਹੁਤ ਜ਼ਿਆਦਾ ਹੋ ਗਿਆ। ਚਲੋ ਮੈਂ ਕਿਹਾ ਹੁਣ ਫਿਰ ਚਾਹ ਫਿਰ ਗਰਮ ਕੀਤੀ, ਫਿਰ ਪੀਤੀ, ਤੇ ਹੁਣ ਲੈ ਕੇ ਵਾਹਿਗੁਰੂ ਦਾ ਨਾਂ ਤੇ ਤੁਰੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤੀ ਆਇਆ ਹਾਂ ਮੈਂ ਇੱਥੇ, ਤੇ ਰਾਤੀ ਚਲੋ ਵੇਲਾ ਇਹ ਬੰਦ ਹੀ ਸੀ ਗੇਟ ਇਹਨਾਂ ਦਾ, ਹੁਣ ਸਵੇਰੇ ਖੁੱਲਿਆ ਤੇ ਉਹ ਹੁਣ ਟਰੱਕ ਪਹਿਲਾਂ ਆ ਗਿਆ ਆਪਣੇ ਨਾਲੋਂ, ਉਹ ਖਾਲੀ ਹੋਏਗਾ ਤੇ ਆਪਾਂ ਇੱਥੇ ਲਾ ਛੜਿਆ ਟਰੱਕ ਆਪਣੇ ਵਾਲਾ। ਤੇ ਹੁਣ ਵੇਹਨੇ ਆ ਤਰਪਾਲਾਂ ਇੱਥੇ ਖੋਲ ਦਿੰਨੇ ਆ, ਉਸ ਤੋਂ ਬਾਅਦ ਫਿਰ ਕੰਮ ਨਹੀਂ ਜ਼ਿਆਦਾ ਰਹਿ ਜਾਂਦਾ, ਉਹਨੇ ਨੂੰ ਉਹ ਖਾਲੀ ਹੋਏਗਾ ਤੇ ਫਿਰ ਆਪਣੀ ਵਾਰੀ ਆ ਜਾਏਗੀ। ਮਾਹੌਲ ਚੈੱਕ ਕਰੋ, ਬਾਕੀ ਤਾਂ ਗੱਲਾਂ ਦੀਆਂ ਗੱਲਾਂ। ਵੇਖ ਆ ਮੈਂ ਨਾ ਵੀ ਆ ਆ ਸ਼ਾਇਦ ਇਹਨਾਂ ਗੁੱਲੀ ਡੰਡਾ ਬੀਜਿਆ ਤੇ ਥੋੜੀ ਥੋੜੀ ਵਿੱਚ ਕਣਕ ਹੈਗੀ ਏ। ਤੇ ਕੋਈ ਕੁੜੀਆਂ ਆਏ ਨੀ ਵੀਡੀਓ ਦਾ ਵੀ ਆ ਯਾਰ ਗੁੱਲੀ ਡੰਡਾ ਬੀਜਿਆ ਸੀ, ਵਿੱਚ ਕੋਈ ਕਣਕ ਸੁੱਟ ਗਿਆ, ਉਹ ਹਾਲ ਆ ਇਹ। ਜਿਸ ਦਾ ਗੁੱਲੀ ਡੰਡਾ ਮਰ ਜਾਣੇ, ਪਤਾ ਨੀ ਸਪਰੇਅ ਨਹੀਂ ਕੀਤੀ ਜਾਂ ਇਹ ਕਰਦੀ ਕੋਈ ਨਹੀਂ ਹੈਗੀ ਸਪਰੇਅ। ਵਾਹ ਜੀ ਵਾਹ, ਆਨੰਦ ਮੰਗਲ ਹੋਇਆ ਦਾ ਕੰਮ। ਨਾਲੇ ਆਪਣੇ ਕੋਲ ਨਾ ਦੋ ਚਾਰ ਭਾਂਡੇ ਪਏ ਨੇ, ਭਾਂਡੇ ਧੋਈਏ ਇੱਥੇ।
ਮੰਨ ਲਓ ਨਾ ਉਦਾਂ ਦੇ ਭਾਂਡੇ ਆਪਾਂ ਧੋ ਤੇ ਲਈਦੇ ਨੇ, ਪਰ ਉਹ ਧੋਈਦੇ ਨੇ ਮਾੜਾ ਜਿਹਾ ਪਾਣੀ ਮਾਰ ਕੇ ਤੇ ਵਿੱਚ ਉਹ ਪੇਪਰ ਮਾਰ ਛੱਡੀਦਾ, ਉਹ ਸਹੀ ਤਰੀਕੇ ਨਾਲ ਸਾਫ਼ ਨਹੀਂ ਹੁੰਦੇ। ਅੱਜ ਵੇਲਾ ਲੱਗਾ, ਅੱਜ ਇੱਥੇ ਧੋਨੇ ਆ ਭਾਂਡੇ ਚੰਗੀ ਤਰ੍ਹਾਂ, ਸਰਫ ਵੀ ਪਿਆ, ਸਰਫ ਨਾਲ ਮਾਂਜ ਮੂੰਜ ਕੇ।
Fire went out, lights went down. When you feel lost in your shadow, don't feel alone, don't scream so loud. We are living in this cruel world. Broken but strong, gotta move on. You're not a baby.
ਹਾਂਜੀ, ਘਰ ਰਾਤੀ ਫਿਰ ਆਪਣਾ ਕੱਲ੍ਹ ਨੂੰ ਕੀਤਾ ਸੀ ਖਾਲੀ, ਖਾਲੀ ਕਰਕੇ ਤੇ ਆਪਣਾ ਫਿਰ ਉਦੋਂ ਬਾਅਦ ਟਾਈਮ ਹੀ ਨਹੀਂ ਲੱਗਾ। ਤੇ ਹੁਣ ਜਾਣ ਦਿਆਂ ਹਾਂ ਲੋਡ ਲੱਦਣ, ਤੇ ਹੁਣ ਜਾਂਦੇ ਹਾਂ ਉੱਥੋਂ ਲੋਡ ਚੱਕਦੇ ਹਾਂ, ਚੱਕ ਕੇ ਤੇ ਫਿਰ ਤੁਹਾਨੂੰ ਦੇਵਾਂਗੇ ਕੋਈ ਅਗਲੀ ਅਪਡੇਟ ਵੀ ਕਿੱਧਰ ਨੂੰ ਜਾਣਾ ਤੇ ਕਿੱਧਰ ਨੂੰ ਨਹੀਂ। ਤੇ ਉਹਨਾਂ ਲਵੋ ਤੁਸੀਂ ਨਜ਼ਾਰਾ ਸਫ਼ਰ ਦਾ, ਕਿਆ ਬਾਤਾਂ ਨੇ।
ਲਓ ਜੀ, ਲੋਡ ਗਿਆ ਆਪਣਾ ਹੋ, ਤਰਪਾਲ ਵੀ ਵੱਜ ਗਈ। ਪਹਿਲਾਂ ਕਹਣਾ ਲੋਡ ਕਰਾ ਕੇ ਤੇ ਪਹਿਲਾਂ ਸਕੇਲ ਕਰਾਈ ਇੱਥੇ ਆ ਕੇ, ਮੈਂ ਕਿਤੇ ਜੇ ਵਜਨ ਘੱਟ ਵੱਧ ਹੋ ਜੇ ਫਿਰ ਕਹਣਾ ਦੁਬਾਰਾ ਤਰਪਾਲ ਖੋਲ੍ਹਣੀ ਪੈਣੀ ਸੀ। ਤੇ ਵਜਨ ਹੋ ਗਿਆ ਸੈੱਟ, ਤੇ ਹੁਣ ਆਪਾਂ ਮਾਰ ਲਈ ਤਰਪਾਲ ਤੇ ਖੜਿਆ ਪਾਇਲਟ ਦੇ ਪੰਪ ਤੇ। ਤੇ ਹੁਣ ਇੱਕ ਵਾਰੀ ਕਾਗਜ਼ ਪੱਤਰ ਭੇਜ ਕੇ ਮੂੰਹ ਹੱਥ ਧੋਈਏ ਤੇ ਤੇਲ ਪਵਾ ਕੇ ਤੇ ਫਿਰ ਤੁਰਨ ਵਾਲੇ ਬਣੀਏ। ਲੇਟ ਬਾਹਲਾ ਕੰਮ ਅੱਪੜਿਆ ਕੋਈ ਨਹੀਂ ਜਾਣਾ, ਮੀਲਾਂ ਜ਼ਿਆਦੀਆਂ ਨੇ ਤੇ ਟਾਈਮ ਥੋੜ੍ਹਾ। ਲਓ ਜੀ, ਬੜੇ ਦਿਨਾਂ ਬਾਅਦ ਦੌਰ ਚੱਲਿਆ ਅੱਜ ਫੇਰ ਕੁਕਿੰਗ ਦਾ। ਭਾਂਡਾ ਟਿੰਡਾ ਆਪਾਂ ਨੂੰ ਮਿਲ ਗਿਆ ਆਪਣਾ, ਉਹ ਵੀ ਚੱਲ ਪਹਿਲਾਂ ਦੱਸਿਆ ਹੀ ਸੀ। ਅੱਜ ਆਪਾਂ ਬਣਾਈਏ ਆਪਣਾ ਪਨੀਰ ਭੁਰਜੀ। ਐਵੇਂ ਨਾ ਭੁਲੇਖਾ ਖਾ ਜਾ ਵੀ ਆਡਾ ਹੁੰਦਾ, ਇਹ ਪਨੀਰ ਭੁਰਜੀ ਆ। ਤੇ ਹੁਣ ਆਪਾਂ ਕਰਿਆ ਕਰਾਂਗੇ ਕੁਕਿੰਗ ਰੋਜ਼ ਤਕਰੀਬਨ, ਤੇ ਮਹਾਰਾਜ ਸੁੱਖ ਰੱਖੇ ਤੇ ਆਪਾਂ ਵਲੋਗ ਵੀ ਤਕਰੀਬਨ ਹੁਣ ਪਾ ਲਿਆ ਕਰਾਂਗੇ ਦੂਜੇ ਤੀਜੇ ਦਿਨ ਠਹਿਰ ਕੇ। ਲਓ ਜੀ, ਆਪਾਂ ਰੁਕੇ ਹਾਂ ਇੱਥੇ, ਲੱਗਦੀਆਂ ਹਨ ਬਈ ਬੈਲਟਾਂ ਥੋੜ੍ਹੀਆਂ ਢਿੱਲੀਆਂ ਨੇ ਤੇ ਫੜਫੜ ਜਿਹੀ ਮਾੜੀ ਜਿਹੀ ਕਰਨ ਦੀ ਸੀ ਦੋ ਤਿੰਨ ਬੈਲਟਾਂ। ਤੇ ਇਹ ਪਤਾ ਕਿਵੇਂ ਪਤਾ ਲੱਗਦਾ ਵੀ ਟਾਈਟ ਹੋ ਗਈਆਂ ਨੇ? ਆਵਾਜ਼ ਤੋਂ ਪਤਾ ਲੱਗਦਾ। ਇਹ ਸੁਣਿਆ ਜੇ, ਲੱਗਦਾ ਆਵਾਜ਼ ਦਾ ਪਤਾ?
ਟਨ ਟਨ ਕਰਦੀ ਏ। ਹੁਣ ਆ ਜਿਹੜੀ ਥੱਲੜੀ ਵਾਲੀ ਏ ਨਾ, ਇਹਨੂੰ ਟਾਇਟ ਹੈਗੀ ਏ, ਪਰ ਇਹਦੀ ਜਿਹੜੀ ਇਹ ਹਾਈਟ ਨਹੀਂ ਟੋਟਲ ਹੈਗੀ ਹੈ ਨਾ, ਤੇ ਇਹ ਨਹੀਂ ਕਰਨੀ ਹੈਗੀ, ਇਹ ਮੰਨ ਲਓ ਘੱਟ ਕਰ ਦਈਏ। ਉਹ ਜ਼ਿਆਦੀਆਂ ਵੱਧਦੀਆਂ ਨੇ, ਅੰਮ ਬੋਲਦੀਆਂ ਨਾ। ਇਹ ਹੁਣ ਕੀਤੀਆਂ ਸਾਰੀਆਂ ਟਾਇਟ ਤੇ ਹੁਣ ਲੈ ਕੇ ਰੱਬ ਦਾ ਨਾਂ ਤੇ ਆਪਾਂ ਤੁਰੀਏ। ਓਹੋ, ਲੋਕ ਖੁੱਲ੍ਹਾ ਹੀ ਰਹਿ ਗਿਆ। ਚਲ ਮਾਰਦੇ ਆ ਇਹਨੂੰ ਚਾਬੀ, ਲੈ ਕੇ ਆਈਏ।